ਜੀ ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਗੱਲ ਕਰਨੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਲਵਾਈ ਦਾ ਸੀਜ਼ਨ ਹੈ ਜਿਹੜਾ ਤਕਰੀਬਨ ਖਤਮ ਹੀ ਹੋਣ ਵਾਲਾ ਹੈ। ਤੇ ਹੁਣ ਕਿਸਾਨ ਭਰਾਵਾਂ ਨੇ ਜਿਹੜੀ ਆ ਝੋਨੇ ਨੂੰ ਫਟਾਰਾ ਕਰਨ ਦੇ ਲਈ ਜਿਹੜਾ ਅਨੇਕਾਂ ਪ੍ਰਕਾਰ ਦੀ ਆ ਖਾਦਾਂ ਦੀ ਵਰਤੋਂ ਕਰਨੀ ਹੈ। ਤੇ ਅੱਜ ਆਪਾਂ ਗੱਲ ਕਰਨੀ ਹੈ ਕਿਸਾਨ ਭਰਾਵੋ ਜ਼ਿੰਕ ਨੂੰ ਲੈ ਕੇ ਵੀ ਝੋਨੇ ਦੇ ਵਿੱਚ ਆਪਾਂ ਨੂੰ ਕਿਹੜੀ ਜ਼ਿੰਕ ਪਾਉਣੀ ਚਾਹੀਦੀ ਹੈ, ਕਿਉਂਕਿ ਬਾਜ਼ਾਰ ਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਜ਼ਿੰਕਾਂ ਆ ਰਹੀ ਹੈ। ਉਹਨਾਂ ਸਾਰੀਆਂ ਜ਼ਿੰਕਾਂ ਦੇ ਵਿੱਚੋਂ ਆਪਾਂ ਨੂੰ ਕਿਹੜੀ ਜ਼ਿੰਕ ਝੋਨੇ ਦੇ ਵਿੱਚ ਵਰਤਣੀ ਚਾਹੀਦੀ ਹੈ, ਕਿਉਂਕਿ 21% ਵਾਲੀ ਜ਼ਿੰਕ ਵੀ ਆ ਰਹੀ ਹੈ ਅਤੇ 33% ਵਾਲੀ ਜ਼ਿੰਕ ਵੀ ਆ ਰਹੀ ਹੈ। ਅਤੇ ਇੱਕ ਜਿਹੜੀ ਹੁਣ ਪੰਜਾਬ ਦੇ ਵਿੱਚ ਗੱਲ ਫੈਲੀ ਹੋਈ ਹੈ ਵੀ ਨਵੀਂ ਜ਼ਿੰਕ ਆਈ ਹੈ Yara ਕੰਪਨੀ ਦੀ। ਕਿਸਾਨ ਭਰਾਵੋ, ਇਹ ਜਿਹੜੀ ਜ਼ਿੰਕ ਹੈ 39.5% ਹੁੰਦੀ ਹੈ। ਅਤੇ ਅੱਜ ਆਪਾਂ ਤੁਹਾਨੂੰ ਇਹਦੇ ਬਾਰੇ ਉਹ ਜਾਣਕਾਰੀ ਦੇਵਾਂਗੇ ਵੀ ਆਪਾਂ ਨੂੰ ਜਿਹੜੀ Yara ਦੀ 39.5% ਵਾਲੀ ਜ਼ਿੰਕ ਹੈ ਵੀ ਆਪਾਂ ਨੂੰ ਕਿਵੇਂ ਦੇ ਰਿਜ਼ਲਟ ਨੇ ਅਤੇ ਕਿੰਨੇ ਕੁ ਰੁਪਈਆ ਦੀ ਆਪਾਂ ਨੂੰ ਜਿਹੜੀ ਇਹ ਇੱਕ ਕਿੱਲੇ ਦੀ ਡੋਜ਼ ਪਊਗੀ, ਸਾਰੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਦੇ ਨਾਲ ਬਣੇ ਰਹੋ ਅਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਹੋਰ ਆਪਣੇ ਯਾਰਾਂ ਮਿੱਤਰਾਂ ਦੇ ਨਾਲ ਜਿਹੜੀ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜਿਹੜੇ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਅਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅਤੇ ਫਿਰ ਵੀਡੀਓ ਕਿਸਾਨ ਭਰਾਵੋ ਕਰਦੇ ਆਪਾਂ ਸ਼ੁਰੂ। ਹਾਂਜੀ ਕਿਸਾਨ ਭਰਾਵੋ, ਹੁਣ ਜਿਹੜੀ Yara ਦੀ 39% ਵਾਲੀ ਜ਼ਿੰਕ ਹੈ ਅਤੇ ਪਿਛਲੇ ਸਾਲ ਵੀ ਜਿਹੜੇ ਜ਼ਿਮੀਂਦਾਰ ਭਰਾਵਾਂ ਨੇ ਇਸ ਚੀਜ਼ ਨੂੰ ਆਪਣੇ ਖੇਤ ਦੇ ਵਿੱਚ ਵਰਤਿਆ, ਪਰ ਵਿੱਚ ਕਿਸਾਨ ਭਰਾ ਜਿਹੜੇ 21% ਵਾਲੀ ਵੀ ਜ਼ਿੰਕ ਵਰਤ ਰਹੇ ਹੈ ਅਤੇ 33% ਵਾਲੀ ਵੀ ਜ਼ਿੰਕ ਵਰਤ ਰਹੇ। ਅਤੇ Yara ਦੀ ਜ਼ਿੰਕ ਨੂੰ ਲੈ ਕੇ ਜਿਹੜੇ ਕਿਸਾਨ ਭਰਾਵਾਂ ਦੇ ਸਵਾਲ ਅਤੇ ਕਮੈਂਟਾਂ ਦੇ ਵਿੱਚ ਆਪਾਂ ਨੂੰ ਕਿਸਾਨ ਵੀਰਾਂ ਨੇ ਦੱਸਿਆ ਹੈ ਅਤੇ ਆਪਾਂ ਨੂੰ ਕਿਹਾ ਹੈ ਵੀ ਤੁਸੀਂ Yara ਦੀ ਜ਼ਿੰਕ ਬਾਰੇ ਤੁਸੀਂ ਸਾਨੂੰ ਜਾਣਕਾਰੀ ਸਾਂਝੀ ਕਰੋ। ਕਿਸਾਨ ਭਰਾ ਕਹਿ ਰਹੇ ਤੇ ਵੀ ਜਿਹੜੀ Yara ਦੀ ਜ਼ਿੰਕ ਹੈ ਇਹ ਆਪਾਂ ਯੂਰੀਏ ਦੇ ਵਿੱਚ ਜਦੋਂ ਮਿਕਸ ਕਰਦੇ, ਕਿਉਂਕਿ ਇਹ ਗਾੜ੍ਹੀ ਜਿਹੀ ਹੁੰਦੀ ਹੈ, 330 ml ਜਿਹੜੀ ਇਹਦੀ ਇੱਕ ਏਕੜ ਦੀ ਡੋਜ਼ ਹੈ, ਵੀ ਇਹ ਚੰਗੀ ਤਰ੍ਹਾਂ ਯੂਰੀਏ ਦੇ ਵਿੱਚ ਮਿਕਸ ਨਹੀਂ ਹੁੰਦੀ। ਕਿਸਾਨ ਵੀਰਾਂ ਦਾ ਸਭ ਤੋਂ ਵੱਡਾ ਜਿਹੜਾ ਇਹ ਸਵਾਲ ਸੀ। ਅਤੇ ਇੱਕ ਕਿਸਾਨ ਵੀਰਾਂ ਨੂੰ ਮਨ ਦੇ ਵਿੱਚ ਚਿੰਤਾ ਸੀ ਵੀ ਇਹ ਜਿਹੜੀ ਜ਼ਿੰਕ ਹੈ ਇਹ ਮਹਿੰਗੀ ਪੈਂਦੀ ਹੈ। ਅਤੇ ਅੱਜ ਜਿਹੜਾ ਤੁਹਾਡਾ ਇਹ ਵਹਿਮ ਆਪਾਂ ਦੂਰ ਕਰਾਂਗੇ। ਅਤੇ ਕਿਸਾਨ ਭਰਾਵੋ, ਪਹਿਲਾਂ ਤਾਂ ਇਹਦੀ ਆਪਾਂ ਡੋਜ਼ ਦਾ ਤੁਹਾਨੂੰ ਦੱਸ ਦਈਏ, ਇਹ 330 ml ਜਿਹੜੀ ਇੱਕ ਏਕੜ ਦੇ ਵਿੱਚ ਡੋਜ਼ ਪੈਂਦੀ ਹੈ ਅਤੇ 1 ਲੀਟਰ 3 ਕਿੱਲਿਆਂ ਦੇ ਵਿੱਚ ਜਿਹੜੀ ਪੈ ਜਾਂਦਾ ਏ। ਅਤੇ Yara ਕੰਪਨੀ ਦਾ ਤੁਹਾਨੂੰ ਜਿਹੜਾ ਜ਼ਿੰਕ ਦਾ 39.5 ਪੁਆਇੰਟ ਦਾ 1 ਲੀਟਰ ਤੁਹਾਨੂੰ ਜੇ ਆਪਾਂ ਰੇਟ ਦੀ ਗੱਲ ਕਰੀਏ, ਬਾਕੀ ਕਿਸਾਨ ਭਰਾਵੋ ਅਲੱਗ-ਅਲੱਗ ਰੇਟ ਹੁੰਦੇ ਆ ਅਤੇ ਤੁਹਾਨੂੰ 1500 ਤੋਂ ਲੈ ਕੇ 1600 ਰੁਪਏ ਤੱਕ ਜਿਹੜਾ ਇੱਕ ਏਕੜ ਦੇ 3 ਕਿੱਲਿਆਂ ਦਾ ਜਾਣੀ ਕਿ ਤੁਹਾਨੂੰ ਮਿਲ ਜੂਗਾ। ਅਤੇ ਇੱਕ ਏਕੜ ਦੇ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਤੁਹਾਨੂੰ 500 ਰੁਪਇਆ ਜਿਹੜਾ ਇੱਕ ਏਕੜ ਦੇ ਵਿੱਚ ਜਿਹੜਾ ਤੁਹਾਡਾ ਖਰਚਾ ਆਊਗਾ। ਅਤੇ 21 ਅਤੇ 33% ਵਾਲੀ ਜ਼ਿੰਕ ਦਾ ਵੀ ਇੰਨਾ ਹੀ ਖਰਚਾ ਆ ਜਾਂਦਾ। ਇਹਦਾ ਵੀ ਮੰਨ ਕੇ ਚੱਲੋ 600 ਰੁਪਇਆ, 120 ਰੁਪਏ ਕਿੱਲੋ ਜ਼ਿੰਕ ਮਿਲਦੀ ਹੈ ਅਤੇ ਇੰਨਾ ਹੀ ਜ਼ਿਆਦਾ ਇਹਦਾ ਖਰਚਾ ਆ ਜਾਂਦਾ। ਅਤੇ ਉਹਨਾਂ ਜ਼ਿੰਕਾਂ ਦੇ ਵਿੱਚ ਇੱਕ ਵੱਡੀ ਸਮੱਸਿਆ ਕਿਸਾਨ ਭਰਾਵੋ ਇਹ ਆਈ ਹੈ ਵੀ 21% ਵਾਲੀ ਜ਼ਿੰਕ ਜਿਹੜੀ ਪਾਣੀ ਛੱਡ ਦਿੰਦੀ ਹੈ ਅਤੇ 33% ਵਾਲੀ ਜ਼ਿੰਕ ਦੇ ਵਿੱਚ ਜਿਹੜੀ ਸਮੱਸਿਆ ਆਉਂਦੀ ਹੈ, ਉਹ ਪਾਊਡਰ ਹੁੰਦੀ ਹੈ, ਜਦੋਂ ਆਪਾਂ ਛਿੱਟਾ ਦਿੰਦੇ ਹਾਂ ਤਾਂ ਆਪਣੀਆਂ ਅੱਖਾਂ ਦੇ ਵਿੱਚ ਪੈਂਦੀ ਹੈ ਅਤੇ ਕਈ ਵਾਰ ਆਪਾਂ ਨੂੰ ਇਨਫੈਕਸ਼ਨ ਵੀ ਕਰ ਦਿੰਦੀ ਹੈ। ਅਤੇ ਇਹ ਵਾਲੀ ਜਿਹੜੀ ਜ਼ਿੰਕ ਹੈ ਕਿਸਾਨ ਭਰਾਵੋ, ਯੂਰੀਏ ਦੇ ਵਿੱਚ ਬਹੁਤ ਚੰਗੀ ਤਰੀਕਾ ਦੇ ਨਾਲ ਇੱਕ ਇੱਕ ਦਾਣੇ ਨੂੰ ਲੱਗ ਜਾਂਦੀ ਹੈ, ਕਿਉਂਕਿ ਇਹ ਓਇਲ ਟਾਈਪ ਹੁੰਦੀ ਹੈ, ਇਹਦੇ ਵਿੱਚ ਓਇਲ ਟਾਈਪ ਹੁੰਦਾ ਅਤੇ ਇਹ ਇਕੱਲੇ ਇਕੱਲੇ ਦਾਣੇ ਨੂੰ ਲੱਗ ਜਾਂਦੀ ਹੈ। ਅਤੇ ਜਦੋਂ ਵੀ ਤੁਸੀਂ ਯੂਜ਼ ਕਰਨਾ, ਤੁਹਾਨੂੰ ਨਾਲ ਇਹਦੇ ਗਲਵਜ਼ ਮਿਲਣਗੇ ਅਤੇ ਤੁਸੀਂ ਗਲਵਜ਼ ਚੜ੍ਹਾ ਕੇ ਇਹਨੂੰ ਵਿੱਚ ਮਿਕਸ ਕਰ ਸਕਦੇ ਹੋ ਯੂਰੀਆ ਦੇ, ਕਿਉਂਕਿ ਨਾਲ ਆਪਣੇ ਨਾ ਹੱਥਾਂ ਦੇ ਨਾਲ ਨਾ ਚਿਪਕੇ, ਕਿਉਂਕਿ ਓਇਲ ਟਾਈਪ ਹੁੰਦੀ ਹੈ। ਇਸ ਕਰਕੇ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖੋ। ਅਤੇ ਬਹੁਤ ਵਧੀਆ ਚੀਜ਼ ਹੈ ਕਿਸਾਨ ਭਰਾਵੋ, ਸਸਤੀ ਵੀ ਪੈਂਦੀ ਹੈ ਅਤੇ ਵਧੀਆ ਚੀਜ਼ ਹੈ ਅਤੇ ਆਪਾਂ ਨੂੰ ਵਰਤ ਕੇ ਦੇਖਣੀ ਚਾਹੀਦੀ ਹੈ। ਇੱਕ ਵਾਰ ਟਰਾਇਲ ਕਰਕੇ ਜ਼ਰੂਰ ਦੇਖੋ। ਪਿਛਲੇ ਸਾਲ ਜ਼ਿਮੀਂਦਾਰ ਭਰਾਵਾਂ ਨੇ ਵੀ ਇਹਦਾ ਟਰਾਇਲ ਕੀਤਾ ਅਤੇ ਇਸ ਵਾਰ ਜਿਹੜੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜੀ ਇਹ ਜ਼ਿੰਕ ਦੀ ਵਿਕਰੀ ਹੋ ਰਹੀ ਹੈ। ਅਤੇ ਬਾਕੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।